ਏਸੇ ਰੋਡ ਤੇ ਹੈ ਜੀ?
ਜੀ, ਜੀ, ਅਗਲਾ ਚੌਕ ਉਹੀ ਹੈ।
ਪਿੰਡੀ ਭੱਟੀਆਂ ਇਹ?
ਜੀ, ਜੀ।
ਪਿੰਡੀ ਭੱਟੀਆਂ ਮੇਨ ਚੌਕ ਹੈ।
ਅਸੀਂ ਪਹੁੰਚ ਗਏ ਜੀ ਪਿੰਡੀ ਭੱਟੀਆਂ। ਜਾਂਦੇ ਜਾਂਦੇ ਅਸੀਂ ਰਸਤੇ 'ਚ ਰੁਕੇ ਆਂ। ਮਿਹਰਬਾਨੀ ਜੀ। ਅਗਲਾ ਚੌਂਕ ਹੈ?
ਹਾਂ ਜੀ, ਅਗਲਾ ਚੌਕ।
ਤੇ ਤੁਹਾਨੂੰ ਦੁੱਲਾ ਭੱਟੀ ਜਿਹੜੇ ਆਪਣੇ ਨਾਇਕ ਸੀ, ਉਹ ਉਹਨਾਂ ਬਾਰੇ ਥੋੜ੍ਹਾ ਜਿਹਾ ਅਸੀਂ ਜਾਂਦੇ ਜਾਂਦੇ ਦਿਖਾ ਜਾਈਏ, ਰਸਤੇ 'ਚ ਪੈਣਾ ਸੀਗਾ ਸਾਰਾ। ਪਿੰਡੀ ਭੱਟੀਆਂ ਜਿਹੜਾ ਇਹ ਦੁੱਲਾ ਭੱਟੀ ਦਾ ਜਿਹੜਾ ਪਿੰਡ ਹੈ, ਲੋਕ ਨਾਇਕ ਜਿਨ੍ਹਾਂ ਨੂੰ ਮੰਨਿਆ ਜਾਂਦਾ, ਅਕਬਰ ਬਾਦਸ਼ਾਹ ਦੇ ਟਾਈਮ ਇਹ ਜਿਹੜੇ ਲੋਕ ਨਾਇਕ ਸੀਗੇ, ਉਹ ਹੋਏ ਸੀ। ਤੇ ਵੈਸੇ ਆਪਾਂ ਲੋਹੜੀ ਤੇ ਗਾਉਂਦੇ ਵੀ ਆਂ ਦੁੱਲਾ ਭੱਟੀ, ਥੋੜ੍ਹਾ ਗਾਇਆ ਜਾਂਦਾ, ਜਾਂ ਦੁੱਲੇ ਭੱਟੀ ਦੀਆਂ ਵਾਰਾਂ ਵੀ ਆਪਾਂ ਸੁਣੀਆਂ। ਤੇ ਇੱਥੇ ਸਾਨੂੰ ਐਂ ਸੀ ਵੈਸੇ ਉਹਨਾਂ ਦੀ ਕਬਰ ਬਣੀ ਹੋਣੀ ਜਾਂ ਉਹਨਾਂ ਦੀ ਕੋਈ ਯਾਦਗਾਰ ਬਣੀ ਹੋਣੀ, ਪਰ ਉਹ ਇੱਥੇ ਹੈ ਨਹੀਂ, ਉਹ ਕਹਿੰਦੇ ਲਾਹੌਰ 'ਚ ਹੈ। ਉਹ ਤੁਹਾਨੂੰ ਕਿਸੇ ਫੇਰ ਵਲੌਗ 'ਚ ਦਿਖਾਵਾਂਗੇ। ਪਰ ਇੱਥੇ ਉਹਨਾਂ ਦਾ ਇੱਕ ਚੌਂਕ ਜ਼ਰੂਰ ਬਣਿਆ ਹੋਇਆ ਦੁੱਲੇ ਭੱਟੀ ਦੇ ਨਾਂ ਤੇ, ਤੇ ਤੁਹਾਨੂੰ ਉਹ ਦਿਖਾ ਦਿੰਦੇ ਆਂ। ਦੁੱਲਾ ਭੱਟੀ ਵਾਲਾ ਚੌਂਕ ਕਿਹੜੇ ਪਾਸੇ ਹੈ ਬਾਈ?
ਇਹ ਚੌਕ।
ਅੱਛਾ, ਇਹੀ ਚੌਂਕ ਹੈ?
ਜੀ, ਜੀ।
ਠੀਕ ਹੈ, ਕਬਰ ਕਿੱਥੇ ਹੈ?
ਕਬਰ ਉਹਦੀ ਲਾਹੌਰ ਹੈ।
ਲਾਹੌਰ?
ਜੀ।
ਕਿਹੜੇ ਕਬਰਸਤਾਨ 'ਚ?
ਇਹ ਨਹੀਂ ਪਤਾ ਹੈ।
ਅੱਛਾ, ਇਹ ਨਹੀਂ ਪਤਾ ਹੈ, ਲਾਹੌਰ ਹੈ।
ਹੈ ਲਾਹੌਰ।
ਠੀਕ ਹੈ। ਹਾਂਜੀ।
ਹਾਂਜੀ ਭਾਜੀ, ਕਿੱਥੋਂ ਆਏ ਤੁਸੀਂ?
ਮੈਂ ਇੰਡੀਆ ਤੋਂ ਆਇਆ ਬਾਈ।
ਕਿਹੜੇ ਮੁਲਕ ਵਿੱਚੋਂ ਜੀ?
ਹੈਂ?
ਕਿਹੜੇ ਮੁਲਕ ਵਿੱਚੋਂ ਜੀ?
ਇੰਡੀਆ ਮੁਲਕ ਨਹੀਂ ਹੈਗਾ?
ਮੁਲਕ ਤਾਂ ਹੈ ਨਾ ਜੀ, ਲੇਕਿਨ ਉਹ ਕਾਫੀ ਸੂਬੇ ਨੇ ਨਾ।
ਅੱਛਾ, ਸੂਬਾ ਹੈ ਨਾ ਫਿਰ ਤਾਂ।
ਸੂਬਾ, ਕਿਹੜੇ ਸੂਬੇ 'ਚ ਆਏ?
ਲਹਿੰਦੇ ਪੰਜਾਬ ਵਾਲੇ ਬੰਦੇ ਵੀ ਇਹੋ ਜਿਹੇ ਰੰਗੀਲੇ ਬੰਦੇ ਆ ਪੂਰੇ, ਕਹਿੰਦਾ ਇੰਡੀਆ ਕਿਹੜੇ ਮੁਲਕ ਚੋਂ? ਸੂਬਾ ਪੰਜਾਬ ਬਾਈ, ਪੰਜਾਬ ਚੋਂ ਆਇਆ ਹੈਗਾ।
ਅੱਛਾ, ਅੱਛਾ।
ਹਾਂ, ਗੁਆਂਢੀ ਆ ਤੇਰੇ।
ਠੀਕ ਹੈ।
ਦੁੱਲਾ ਭੱਟੀ ਦੇ ਜਿਹੜੇ ਦਾਦਾ ਜੀ ਸੀ ਨਾ, ਸੰਦਲ ਭੱਟੀ, ਤੇ ਉਹ ਵੀ ਬਹੁਤ ਬਹਾਦਰ ਆਗੂ ਸੀਗੇ ਤੇ ਉਹਨਾਂ ਨੇ ਇੱਕ ਆਪਣੀ ਜਿਹੜੀ ਫੌਜ ਆਪਣੀ ਖੜ੍ਹੀ ਕੀਤੀ ਸੀ ਸੈਨਾ ਮੁਗਲਾਂ ਨਾਲ ਲੜਨ ਦੇ ਖਿਲਾਫ। ਤੇ ਜਿਹੜਾ ਜਗੀਰ ਉਦੋਂ ਸਿਸਟਮ ਸੀਗਾ ਲਗਾਨ ਸਿਸਟਮ, ਤੇ ਲਗਾਨ ਦੇਣ ਤੋਂ ਉਹਨਾਂ ਨੇ ਮਨ੍ਹਾ ਕਰਤਾ ਸੀ ਵੀ ਅਸੀਂ, ਜਿਹੜਾ ਟੈਕਸ ਹੁੰਦਾ ਸੀ, ਲਗਾਨ ਨੂੰ ਟੈਕਸ ਕਹਿ ਸਕਦੇ ਵੀ ਟੈਕਸ ਨਹੀਂ ਦਿੰਦੇ। ਤੇ ਉਦੋਂ ਬਾਅਦ 'ਚ ਉਹਨਾਂ ਨੂੰ ਸਜ਼ਾ ਦਿੱਤੀ ਗਈ ਫਿਰ, ਤੇ ਲਾਹੌਰ 'ਚ ਉਹਨਾਂ ਦੀਆਂ, ਮਤਲਬ ਉਹਨਾਂ ਨੂੰ ਮਾਰ ਕੇ ਲਾਸ਼ਾਂ ਪੁੱਠੀਆਂ ਲਮਕਾਈਆਂ ਗਈਆਂ। ਉਦੋਂ ਬਾਅਦ 'ਚ ਉਹਨਾਂ ਦੇ, ਦੁੱਲਾ ਭੱਟੀ ਦੇ ਪਿਤਾ ਜੀ ਸੀ ਫਰੀਦ, ਤੇ ਉਹਨਾਂ ਨੂੰ ਵੀ ਇਸੇ ਤਰ੍ਹਾਂ ਮਾਰਿਆ ਗਿਆ। ਤੇ ਜਦੋਂ ਫਿਰ ਦੁੱਲੇ ਦਾ ਜਨਮ ਹੋਇਆ, ਦੁੱਲੇ ਦੀ ਜਿਹੜੀ ਮਤਲਬ ਮਾਤਾ ਜੀ ਸੀ, ਉਹਨਾਂ ਨੇ ਉਹਨੂੰ ਬੜਾ ਬਚਪਨ ਦੇ ਵਿੱਚ ਐਂ ਰੱਖਿਆ ਵੀ ਇਹਦਾ ਜਿਹੜਾ ਕਿੱਸਾ ਹੈ, ਹੁਣ ਸਾਡੀ ਜਿਹੜੀ ਦੁਸ਼ਮਣੀ ਹੈ ਦੋ ਪੀੜ੍ਹੀਆਂ ਤੋਂ, ਵੀ ਇਹਦਾ ਪਤਾ ਨਾ ਲੱਗੇ। ਪਰ ਲੋਕਾਂ ਨੇ ਉਹਦਾ ਵੀ ਹੌਲੀ ਹੌਲੀ ਜਿਉਂ ਜਿਉਂ ਦੁੱਲਾ ਵੱਡਾ ਹੁੰਦਾ ਗਿਆ, ਦੁੱਲੇ ਨੂੰ ਪਤਾ ਲੱਗਿਆ। ਜਦੋਂ ਦੁੱਲੇ ਨੂੰ ਕਹਿੰਦੇ ਸੀ ਇਹ ਤਾਂ ਵੀ ਸੰਦਲ ਵਰਗਾ ਹੈਗਾ, ਇਹਦਾ ਤਾਂ ਜੁੱਸਾ ਸੰਦਲ ਵਰਗਾ ਹੈਗਾ, ਤੇ ਤਾਂ ਫਿਰ ਦੁੱਲੇ ਨੂੰ ਪਤਾ ਲੱਗਿਆ। ਫਿਰ ਦੁੱਲੇ ਨੇ ਵੀ ਉਹ ਦੁਸ਼ਮਣੀ, ਮਤਲਬ ਮੁਗਲ ਹਕੂਮਤ ਦੇ ਖਿਲਾਫ ਜਿਹੜੀ ਬਗਾਵਤ ਕੀਤੀ, ਜਿਵੇਂ ਤੁਹਾਨੂੰ ਦੱਸਿਆ ਅਕਬਰ ਦੇ ਟਾਈਮ। ਤੇ ਦੁੱਲੇ ਭੱਟੀ ਨੂੰ ਵੀ ਫਿਰ ਲੰਡੇ ਬਾਜ਼ਾਰ ਦੇ ਵਿੱਚ, ਲਾਹੌਰ ਦਾ ਜਿਹੜਾ ਲੰਡਾ ਬਾਜ਼ਾਰ ਆਪਾਂ ਵਲੌਗ 'ਚ ਦਿਖਾਇਆ ਸੀਗਾ, ਨਖਾਸ ਚੌਂਕ, ਤੇ ਉੱਥੇ ਮਤਲਬ ਸ਼ਰੇਆਮ ਫਾਂਸੀ ਦਿੱਤੀ ਗਈ, ਸ਼ਰੇਆਮ ਮੌਤ ਦੇ ਘਾਟ ਉਤਾਰਤਾ। ਤੇ ਬੜਾ ਵੱਡਾ ਨਾਇਕ ਸੀਗਾ ਸਾਡੇ ਪੰਜਾਬ ਦਾ, ਸਾਂਝੇ ਪੰਜਾਬ ਦਾ। ਤੇ ਲੋਹੜੀ ਵੇਲੇ ਬੜੀਆਂ ਗਾਇਆ ਜਾਂਦਾ ਗਾ, ਦੁੱਲਾ ਭੱਟੀ ਨੂੰ ਯਾਦ ਕੀਤਾ ਜਾਂਦਾ, ਜਾਂ ਫਿਰ ਵਾਰਾਂ ਜਿਹੜੀਆਂ ਗਾਇਕਾਂ ਵੱਲੋਂ ਵੀ ਗਾਈਆਂ ਹੋਈਆਂ। ਹੁਣ ਤੁਹਾਨੂੰ ਆਹ ਪਿੱਛੇ ਯਾਦਗਾਰ ਬਣੀ ਆ ਉਹਨਾਂ ਦੀ ਛੋਟੀ ਜਿਹੀ, ਇਹ ਦਿਖਾਉਂਦੇ ਆਂ। ਇਹ ਭੱਟੀ ਸਾਹਿਬ ਦੀ ਜਿਹੜੀ ਇਹਨਾਂ ਦਾ ਬੁੱਤ ਲਾਇਆ ਹੋਇਆ ਤੇ ਸਾਰਾ ਦਿਖਾਇਆ ਹੋਇਆ ਹੈਗਾ। ਪਰ ਥੋੜ੍ਹਾ ਜਿਹਾ ਇੱਥੇ ਮਿੱਟੀ ਘੱਟ ਹੈ ਕਿਉਂਕਿ ਚੌਂਕ ਹੈ, ਸੜਕ ਦੀ ਇੱਥੇ ਕੰਸਟਰਕਸ਼ਨ ਚੱਲ ਰਹੀ ਹੈ। ਕੰਸਟਰਕਸ਼ਨ ਚੱਲਣ ਦੇ ਕਾਰਨ ਜਿਹੜਾ ਰੇਤਾ ਉਹ ਥੋੜ੍ਹਾ ਜੰਮਿਆ ਹੋਇਆ ਹੈਗਾ। ਤੇ ਤੁਹਾਨੂੰ ਇੱਥੇ ਦਿਖਾ ਦਾਂ, ਜਿਹੜਾ ਇਹਨਾਂ ਦਾ ਦੁੱਲਾ ਭੱਟੀ ਸਾਹਿਬ ਦਾ ਜਿਹੜਾ ਬਰਥ ਹੈਗਾ, ਉਹ 1547 ਤੋਂ 1599, ਇੰਨੀ ਕੁ ਉਮਰ ਸੀਗੀ। ਤੇ ਇਹ ਸਾਰਾ ਉਹਨਾਂ ਦਾ ਜ਼ਿੰਦਗੀ ਬਾਰੇ, ਉਹਨਾਂ ਦੇ ਜੀਵਨ ਬਾਰੇ ਲਿਖਿਆ ਹੋਇਆ ਹੈਗਾ। ਤੇ ਜਿਹੜੀਆਂ ਜਿਹੜੀਆਂ ਚੀਜ਼ਾਂ ਲਹਿੰਦੇ ਪੰਜਾਬ 'ਚ ਪਈਆਂ ਨਾ ਤੇ ਆਪਣਾ ਵਿਰਸਾ ਪਿਆ ਹੈਗਾ, ਸਾਨੂੰ ਐਂ ਹੁੰਦਾ ਵੀ ਜਿੰਨੇ ਕੁ ਦਿਨ ਸਾਡੇ ਕੋਲੇ ਵੀਜ਼ਾ ਹੈਗਾ, ਮੋਹਲਤ ਹੈ, ਤੇ ਉਹ ਸਾਰੀਆਂ ਚੀਜ਼ਾਂ ਅਸੀਂ ਤੁਹਾਨੂੰ ਦਿਖਾ ਸਕੀਏ। ਵਾਰਿਸ ਸ਼ਾਹ ਜਾ ਰਹੇ ਸੀ ਅਸੀਂ, ਜਾਂਦੇ 'ਚ ਰਸਤੇ ਰਸਤੇ ਆਇਆ ਤੇ ਨਾਸਰ ਬਾਈ ਨੇ ਤੇ ਇੱਧਰ ਸੈਮੀ ਬਾਈ ਨੇ ਦੱਸਿਆ ਵੀ ਪਿੰਡੀ ਭੱਟੀਆਂ ਦੁੱਲਾ ਭੱਟੀ ਦਾ ਪਿੰਡ ਹੈ। ਵੈਸੇ ਹੀ ਗੱਲ ਛਿੜ ਗਈ, ਮੈਂ ਕਿਹਾ ਫਿਰ ਦਿਖਾ ਕੇ ਲਿਆਓ ਬਈ ਸਾਨੂੰ ਤਾਂ।
ਬਿਲਕੁਲ ਬਿਲਕੁਲ, ਭੱਟੀ ਬਹੁਤ ਇੱਥੋਂ ਦੇ ਸ਼ਹਿਜ਼ਾਦੇ ਆ ਜੀ।
ਹਾਂਜੀ, ਤੇ ਯਾਦਾਂ ਤੁਸੀਂ ਸਾਂਭ ਕੇ ਰੱਖੀਆਂ ਬਾਈ ਸਾਰੀਆਂ?
ਹਾਂਜੀ, ਹਾਂਜੀ। ਬਿਲਕੁਲ।
ਜਿੰਨਾ ਕੁਛ ਆਪਾਂ ਹੁਣ ਤੱਕ ਦੇਖਿਆ, ਸਾਰੀ ਇੱਧਰ ਹੈ।
ਹਾਂਜੀ, ਹਾਂਜੀ।
ਹੈਨਾ? ਤੇ ਹੁਣ ਅਸੀਂ ਇੱਥੋਂ ਨਿਕਲਣ ਲੱਗੇ ਆਂ ਤੇ ਅਸੀਂ ਜਾਣਾ ਬਾਬੇ ਵਾਰਿਸ ਸ਼ਾਹ ਦੇ, ਤੇ ਜਿਹੜੀ ਹੀਰ ਦਾ ਕਿੱਸਾ, ਜਿੱਥੇ ਹੀਰ ਲਿਖੀ ਸੀ ਮਲਕਾ ਹਾਂਸ 'ਚ, ਤੇ ਉਹ ਅਸੀਂ ਹੁਣ ਤੁਹਾਨੂੰ ਦਿਖਾਉਣੀ ਆ। ਹਾਂਜੀ, ਕੀ ਕਹਿੰਦੇ ਸੀ? ਹੁਕਮ ਕਰੋ।
ਸਰਦਾਰ ਜੀ, ਕਿੱਥੋਂ ਆਏ ਹੋ?
ਅਸੀਂ ਆਏ ਆਂ ਜੀ ਸਰਦਾਰ ਜੀ, ਇੱਧਰ ਆ ਜਾਓ, ਵਿੱਚ ਆ ਜਾਓ, ਵਿੱਚ ਨਾਲੇ। ਤੇ ਹਾਂਜੀ, ਅਸੀਂ ਆਏ ਆਂ ਜੀ ਬਰਨਾਲਿਓਂ, ਧਨੌਲੇ ਬਰਨਾਲਿਓਂ।
ਸਹੀ ਹੈ।
ਚੜ੍ਹਦੇ ਪੰਜਾਬ ਤੋਂ।
ਜੀ ਜੀ, ਸਰਕਾਰ, ਆਪ ਬੜਾ ਨਾ ਦਿਲ ਖੁਸ਼ ਹੋਇਆ ਜੀ।
ਸ਼ੁਕਰੀਆ ਜੀ।
ਹਾਂ ਜੀ।
ਮਿਹਰਬਾਨੀ।
ਹਾਂ ਜੀ।
ਧੰਨਵਾਦ।
ਹਾਂ ਜੀ।
ਮੁਹੱਬਤ ਬਹੁਤ ਕਰਦੇ ਆ ਯਾਰ ਇੱਥੋਂ ਦੇ ਲੋਕ, ਪਿਆਰ ਬਹੁਤ ਕਰਦੇ ਆ।
ਜੀ ਜੀ, ਪਿੰਡੀ ਭੱਟੀਆਂ ਦੇ, ਦੁੱਲੇ ਹਾਂ ਜੀ, ਹਾਂ ਜੀ।
ਪਿੰਡੀ ਭੱਟੀਆਂ, ਦੁੱਲੇ ਭੱਟੀ ਦੇ ਪਿੰਡ ਤੋਂ। ਮਾਣ ਕਰਨਾ ਚਾਹੀਦਾ ਤੁਹਾਨੂੰ ਤਾਂ।
ਜੀ ਬਿਲਕੁਲ ਜੀ, ਕਿਉਂ ਨਹੀਂ।
ਚਲੋ, ਮਿਲਦੇ ਆਂ ਫਿਰ, ਹੈਂ।
ਹਾਂ ਜੀ, ਹਾਂ ਜੀ।
ਜੀ, ਸ਼ੁਕਰੀਆ। ਤੇ ਫੈਸਲਾਬਾਦ ਜਿਹੜਾ ਨਾ ਲਾਇਲਪੁਰ ਕਹਿ ਸਕਦੇ ਆਂ, ਇਹਦੇ 'ਚ ਬਹੁਤ ਸਾਰੇ ਪਿੰਡ ਇਹੋ ਜਿਹੇ ਆ ਆਪਣੇ ਉਧਰਲੇ ਪਿੰਡਾਂ ਵਰਗੇ। ਤੇ ਬਾਈ ਨਾਸਰ ਨੇ ਇੱਥੇ ਵੀ ਬਰਨਾਲਾ।
ਇੱਥੇ ਧਨੌਲਾ ਵੀ ਆ, ਨਾਲ ਬਰਨਾਲਾ ਵੀ ਆ।
ਹੋ ਬਿਲਕੁਲ, ਮੈਨੂੰ ਐਂ ਲੱਗਦਾ ਐ ਨਹੀਂ ਪਤਾ ਵੀ ਉੱਥੋਂ ਉੱਠ ਕੇ ਆਏ ਹੋਣ, ਉਹਨਾਂ ਨੇ ਨਾਂ ਰੱਖਿਆ ਹੋਵੇ, ਹਨਾ?
ਵਿੱਚੋਂ ਵੀ ਲੰਘਦਾ ਉਹਨਾਂ ਦੇ। ਹਾਂ, ਇਸ ਤਰ੍ਹਾਂ ਹੀ ਹੋਣਾ ਵਾ, ਕਿਉਂਕਿ ਇਹ ਬਾਰ ਹੈ ਨਾ, ਇਹ ਸੰਦਲ ਬਾਰ ਆ।
ਹਾਂਜੀ।
ਸੰਦਲ ਬਾਰ ਜਿਹੜੀ ਬੱਝੀ ਆ ਇਹਦੇ 'ਚ, ਉਹ ਲੋਕਾਂ ਨੂੰ ਪਿੱਛੋਂ ਉੱਥੋਂ ਉਠਾ ਕੇ ਲਿਆਂਦਾ। ਹਾਂ। ਤੇ ਉਹਨਾਂ ਨੇ ਸੇਮ ਸੇਮ ਹੀ ਤਕਰੀਬਨ ਨਾਂ ਰੱਖੇ।
ਨਾਂ ਰੱਖੇ ਆ। ਹਾਂ। ਇਹ 12 ਜਿਹੜੀਆਂ ਇਹ 12, ਮਤਲਬ ਸੰਦਲ ਬਾਰ ਹੋਰ 12, 12 ਸੀਗੀਆਂ।
ਸੰਦਲ ਬਾਰ, ਗੰਜੀ ਬਾਰ, ਨੀਲੀ ਬਾਰ, ਇਸ ਤਰ੍ਹਾਂ ਕਰਕੇ 12 ਨੇ।
12 ਦੇ ਨਾਮ ਨੇ। ਹਾਂ। ਇਹ ਜਦੋਂ ਜਿਵੇਂ ਆਪਾਂ ਕਹਿੰਦੇ ਆ, ਪਿਛਲੇ ਵਲੌਗ 'ਚ ਵੀ ਤੁਹਾਨੂੰ ਦੱਸਦੇ ਰਹੇ ਹਾਂ, ਜਦੋਂ ਵੀ 12 ਆਬਾਦ ਹੋਈ, 12 ਆਬਾਦ ਹੋਈ, ਜਦੋਂ ਇਹ ਸਾਰਾ ਏਰੀਆ ਜੰਗਲ ਹੁੰਦਾ ਸੀ ਬੇਸਿਕਲੀ। ਇਹਨੂੰ ਅੰਗਰੇਜ਼ਾਂ ਨੇ ਆਬਾਦ ਕੀਤਾ ਸੀ 1890 'ਚ। ਤੇ ਜਿਹੜਾ ਇਹ ਦੁੱਲੇ ਭੱਟੀ ਦਾ ਪਿੰਡ ਹੈ, ਸੰਦਲਬਾਰ 'ਚ ਪੈਂਦਾ ਹੈ। ਆਪਣੇ ਸਾਰੇ ਪਿੰਡ ਜਿਹੇ ਜਿਹੇ ਉਧਰ ਨੇ, ਉਹੇ ਜਿਹੇ ਪਿੰਡ ਇੱਧਰ ਨੇ, ਸੇਮ ਹੀ ਨਾਮ ਨੇ। ਤੇ ਹੁਣ ਅਸੀਂ ਜਿਹੜਾ ਤੁਹਾਨੂੰ ਥੋੜ੍ਹਾ ਜਿਹਾ ਸ਼ਹਿਰ ਦਿਖਾਉਂਦੇ ਆਂ, ਪਿੰਡੀ ਭੱਟੀਆਂ ਦੇ ਵਿੱਚੋਂ ਦੀ ਲੰਘਦੇ ਆਂ, ਸ਼ਹਿਰ ਦਿਖਾ ਕੇ ਫਿਰ ਅਸੀਂ ਆਪਣੇ ਮੋਟਰਵੇ ਤੇ ਦੁਬਾਰਾ ਚੜ੍ਹ ਜਾਣਾ ਹੈ। M2 ਤੇ, M2 ਤੇ ਜਾਣਾ ਆਪਾਂ ਬਾਈ ਜੀ?
ਹਾਂ ਜੀ, M2।
M2 ਤੇ ਜਾਣਾ। ਹੁਣ M2 ਤੇ ਜਾਣਾ ਹੈਗਾ ਅਸੀਂ ਲਾਹੌਰ ਨੂੰ। ਇਹ ਪਿੰਡੀ ਭੱਟੀਆਂ 'ਚ ਨਾ ਅਸੀਂ ਤੁਹਾਨੂੰ ਇੱਕ ਚੀਜ਼ ਦਿਖਾਉਣ ਲਈ ਰੁਕੇ ਹਾਂ ਹੁਣ। ਤੇ ਲਹਿੰਦੇ ਪੰਜਾਬ 'ਚ ਜਿਹੜੀਆਂ ਚੀਜ਼ਾਂ ਮਿਲ ਜਾਂਦੀਆਂ, ਆਪਣੇ ਗਾਇਬ ਹੋਣ ਲੱਗੀਆਂ। ਤੇ ਜਾਂਦੇ ਜਾਂਦੇ ਸਾਡੀ ਨਜ਼ਰ ਪਈ, ਮੈਂ ਕਿਹਾ ਤੁਹਾਨੂੰ ਦਿਖਾਵਾਂ। ਇੱਧਰਲੇ ਪਾਸੇ ਨਾ ਜਿਹੜੇ ਮੰਜੇ ਆ, ਅੱਜ ਤੱਕ ਵਿਕਦੇ ਆ ਮੰਜੇ, ਇਹਨਾਂ ਦੇ ਘਰਾਂ 'ਚ ਅਸੀਂ ਦੇਖੇ ਆ। ਤੇ ਅਸੀਂ ਨਾ ਸਾਡੇ ਲਈ ਬੰਦਿਸ਼ਾਂ ਥੋੜ੍ਹੀਆਂ ਜਿਹੀਆਂ, ਲੈ ਕੇ ਨਹੀਂ ਜਾ ਸਕਦੇ। ਨਹੀਂ ਲੈ ਕੇ, ਮੈਨੂੰ ਤਾਂ ਨਹੀਂ ਲੱਗਦਾ।
ਮੈਂ ਅੱਗੇ ਭੇਜੇ ਸੀ।
ਆਹ ਦੇਖੋ ਮੰਜਾ ਯਾਰ, ਕਮਾਲ ਹੋ ਗਈ। ਪਾਵੇ ਐਡੇ ਸੋਹਣੇ ਸੋਹਣੇ। ਬਾਈ, ਤੁਹਾਡੇ ਘਰਾਂ 'ਚ ਆਮ ਹੀ ਆ ਇਹ?
ਹਾਂ, ਹੈਗੇ ਤਕਰੀਬਨ ਸਾਰੇ ਘਰਾਂ 'ਚ। ਸਿਮਰਨ ਮੁੰਡਾ ਨਹੀਂ?
ਹਾਂਜੀ।
ਮੈਂ ਪਿਛਲੀ ਵਾਰੀ ਉਹਨੂੰ ਭੇਜੇ ਸੀ, ਉਹਨੇ ਨਵਾਂ ਘਰ ਬਣਾਇਆ ਨਾ, ਹਾਂ। ਤੇ ਉਹਨੇ ਮੰਜਾ ਰੰਗੀਨ ਬਣਾ ਕੇ ਆਪਣੀ ਛੱਤ ਤੇ ਰੱਖਿਆ।
ਅੱਛਾ, ਨਹੀਂ, ਮਤਲਬ ਪਾਵੇ ਭੇਜਤੇ ਸੀ ਇਕੱਲੇ?
ਹਾਂ, ਪਾਵੇ ਭੇਜਤੇ।
ਹੁਣ ਵੀ ਅਸੀਂ ਪਾਵੇ ਲੈ ਕੇ ਜਾ ਸਕਦੇ ਹਾਂ?
ਹਾਂ, ਪਾਵੇ ਲੈ ਕੇ ਜਾ ਸਕਦੇ।
یار۔
ਪਾਵੇ کہندے بائی کہندے ਲੈ ਕੇ ਜਾ ਸਕਦੇ ਹੋ ਤੁਸੀਂ, ਤੇ ਆਹ ਬਾਹੀਆਂ ਤਾਂ ਉੱਥੋਂ ਵੀ ਜਾ ਕੇ ਪੈ ਜਾਣਗੀਆਂ। ਤੇ ਬਾਈ ਬਾਹੀ ਬੋਲਦੇ ਨੇ ਇਹਨੂੰ ਤਾਂ?
ਪਾਵੇ, ਪਾਵੇ।
ਨਹੀਂ, ਆਹ ਜਿਹੜੀ ਆਹ ਨਾਲ ਪਈ ਹੋਈ ਐ ਤਾਂ ਬਾਹੀ ਹੁੰਦੀ ਐ।
ਆਹ ਇਹਨੂੰ ਆਂਹਦੇ ਆ ਸੇਰੂ, ਇਹਨੂੰ ਆਂਹਦੇ ਹੀਂਹ।
ਹੀਂਹ, ਅੱਛਾ, ਸਾਡੇ ਬਾਹੀ ਬੋਲਦੇ ਆ ਵੀ ਬਾਹੀ ਟੁੱਟ ਗਈ। ਤੇ ਆਹ ਬੜੀ ਕਮਾਲ ਦੀ ਚੀਜ਼ ਐ ਯਾਰ। ਤੇ ਬੜਾ ਡਿਜ਼ਾਈਨ ਦੇਖੋ, ਇਹ ਜਦੋਂ ਆਪਣੇ ਹੁੰਦਾ ਸੀਗਾ 90 ਦਾ, 2000 ਤੋਂ ਪਹਿਲਾਂ ਪਹਿਲਾਂ ਤਾਂ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਸੀ। ਇਹ ਵੇਚਣ ਲਈ ਚੱਲਿਆ ਬੰਦਾ। ਦੇਖੋ, ਐਂ ਜਿਹੜਾ ਸਮਾਨ ਵੇਚਣ ਜਾਂਦੇ ਆ, ਉਹ ਵੀ ਐਂ ਵੇਚਣ ਜਾਂਦੇ ਆ ਉਹਦੇ ਆ ਖੱਚਰ ਤੇ, ਤੇ ਖੁਰ ਲਵਾਈ ਜਾਂਦਾ ਹੈਗਾ। ਹੋਰ ਜੀ?
ਨਾਸਰ ਵੀਰੇ, ਲਾਹੌਰ ਤੋਂ ਮਿਲ ਜਾਣਗੇ ਪਾਵੇ?
ਨਹੀਂ ਨਹੀਂ, ਇਹ ਇੱਥੋਂ ਤੇ ਚਨਿਓਟ ਤੋਂ ਵਧੀਆ ਬਣਦੇ ਆ। ਮੈਂ ਇੱਥੇ ਹੁਣੇ ਆਰਡਰ ਕਰ ਦੇਣਾ, ਮੈਂ ਘੱਲਾ ਦਾਂਗਾ ਬਣਾ ਕੇ ਉੱਥੇ।
ਨਹੀਂ, ਅਸੀਂ ਉਹ ਲੈ ਜਾਵਾਂਗੇ ਨਾਲ, ਹਲੇ ਤਾਂ ਆਪਣੇ
ਨਹੀਂ ਨਹੀਂ, ਉਹ ਕਹਿਣਾ ਪੈਣਾ ਨਾ ਪਹਿਲੋਂ, ਸਪੈਸ਼ਲ ਜਿਹੜੇ ਬਣਦੇ ਆ। ਫੇਰ ਉੱਥੇ ਘੱਲਾ ਦਾਂਗਾ ਮੈਂ, ਲਾਹੌਰ ਭੇਜ ਦੂੰ। ਜਦੋਂ ਜਾਣਾ ਹੋਊ ਫੇਰ ਉੱਧਰ।
ਲਾਹੌਰ ਤੋਂ ਜਾਂਦੇ ਹੋਏ ਲੈ ਜਾਵਾਂਗੇ।
ਨਹੀਂ, ਮੈਂ ਲਈ ਆਊਂਗਾ ਨਾ, ਫੇਰ ਤੁਸੀਂ ਲੈ ਜਿਓ।
ਬਸ ਠੀਕ ਹੈ।
ਠੀਕ ਹੈ ਜੀ।
ਚੱਲੀਏ ਫਿਰ? ਚਲੋ ਜੀ। ਪਿੰਡੀ ਭੱਟੀਆਂ 'ਚ ਨਾ ਪਾਵੇ ਬੜੇ ਮਸ਼ਹੂਰ ਆ ਯਾਰ, ਤੇ ਜਦੋਂ ਤੁਸੀਂ ਇੱਥੇ ਆਓਗੇ ਪਿੰਡੀ ਭੱਟੀਆਂ ਤੇ ਪਾਵੇ ਜ਼ਰੂਰ ਲੈ ਕੇ ਜਾਇਓ ਇੱਥੋਂ ਦੇ। ਤੇ ਕਮਾਲ ਆ ਸਾਰੀਆਂ। ਹੁਣ ਅਸੀਂ ਇੱਕ ਦੁਕਾਨ ਤੇ ਆਏ ਆਂ ਸ਼ਹਿਰ 'ਚ। ਪਹਿਲਾਂ ਤਾਂ ਸਾਨੂੰ ਐਂ ਸੀ ਕਿਤੇ ਵੀ ਵੈਸੇ ਹੀ ਕੋਈ ਵੇਚਣ ਲਈ ਲੈ ਕੇ ਜਾ ਰਿਹਾ, ਪਰ ਜਦੋਂ ਹੁਣ ਸ਼ਹਿਰ ਦੇ ਵਿੱਚੋਂ ਵਿੱਚੋਂ ਲੰਘਦੇ ਦੁਕਾਨਾਂ ਦੇਖੀ ਨਾ, ਦੁਕਾਨਾਂ ਹੀ ਇੰਨੀਆਂ ਇੱਥੇ ਤਾਂ ਪਾਵਿਆਂ ਦੀਆਂ। ਆਹ ਬਾਈ ਨੂੰ ਪੁੱਛਦੇ ਆਂ ਕਿ ਕੀ ਰੇਟ ਆ, ਕਿੰਨੇ ਕੁ ਦਾ ਮਿਲਦਾ ਇਹ। ਤੇ ਆਹ ਦੇਖੋ ਦੁਕਾਨ ਤੇ ਕਾਰੀਗਰੀ ਤਿਆਰ ਕਰੀ ਜਾਂਦੇ ਆ ਜਿੰਨੇ ਇਹ ਪਾਵੇ ਆ। ਆਹ ਰਾਅ ਮਟੀਰੀਅਲ ਪਿਆ ਇਹਨਾਂ ਦਾ, ਰੰਗ ਤੋਂ ਬਿਨਾਂ ਜਿੰਨੇ ਪਾਵੇ ਆ, ਆਹ ਸਾਹਮਣੇ ਪਏ ਆ। ਤੇ ਆਹ ਬਾਈ ਸਾਰੀਆਂ ਕਾਢਾਂ ਕੱਢੀ ਜਾਂਦਾ ਹੈਗਾ, ਸਾਹਮਣੇ ਦਿਖਾਉਂਦੇ ਆ। ਕਿਵੇਂ ਬਾਪੂ ਜੀ, ਕੀ ਹਾਲ ਚਾਲ? ਬਹੁਤ ਵਧੀਆ। ਕਿੰਨੇ ਦਾ ਇਹ ਪਾਵਾ ਇੱਕ?
ਕਿਹੜਾ?
ਇਹ ਜਿਹੜੇ ਪਾਵੇ ਆ।
ਇਹ ਹੈ ਜੀ 3-4 ਹਜ਼ਾਰ।
3-4 ਹਜ਼ਾਰ ਜੋੜਾ?
ਚਾਰ।
ਨਹੀਂ, ਚਾਰ ਪਾਵੇ 4000 ਦੇ ਆ, 1000 ਰੁਪਏ ਦਾ ਇੱਕ ਪਾਵਾ ਹੈ। ਠੀਕ ਹੈ। ਤੇ ਵੈਲਿਡਿਟੀ ਚੱਲੂ, ਟੁੱਟਦਾ ਤਾਂ ਨਹੀਂ? ਚੱਲੂ ਵਧੀਆ?
ਨਹੀਂ, ਨਹੀਂ, ਨਹੀਂ।
ਹੰਢਦਾ ਪੂਰਾ? ਅੱਛਾ, ਦਿਖਾਇਓ ਮਾੜਾ ਜਿਹਾ ਚੱਕ ਕੇ।
ਇਹਦੀ ਗਰੰਟੀ 20 ਸਾਲ ਦੀ।
ਦਿਖਾਇਓ ਮਾੜਾ ਜਿਹਾ ਚੱਕ ਕੇ। 20 ਸਾਲ ਦੀ ਗਰੰਟੀ। 20 ਸਾਲ ਦੀ ਤੇ ਇੱਥੇ ਕੋਈ ਬੰਦੇ ਦੀ ਗਰੰਟੀ ਨਹੀਂ ਦਿੰਦਾ। ਦਿਖਾਇਓ ਮਾੜਾ ਜਿਹਾ ਰੰਗ ਇੱਧਰ। ਆਹਾ ਹਾ।
400 ਦਾ ਪਾਵਾ ਹੈ।
ਇਹ ਦੇਖੋ ਬਈ, ਇਹੋ ਜਿਹੇ ਪਾਵੇ ਆ, ਜਮਾਂ ਨੇੜਿਓਂ ਤੁਹਾਨੂੰ ਦਿਖਾਦਾ। ਵੇਟ ਬਹੁਤ ਹੈ, ਭਾਰਾ ਬਹੁਤ ਹੈ, ਮਜ਼ਬੂਤ ਬਹੁਤ ਹੈ। ਤੇ ਲੱਕੜ ਕਾਹਦੀ ਵਰਤਦੇ ਹੋ ਇਹ? ਟਾਹਲੀ ਦੀ। ਲੱਕੜ ਵੀ ਕਹਿੰਦੇ ਟਾਹਲੀ ਦੀ ਵਰਤਦੇ ਆ ਜੀ, ਸਾਰੀ ਟਾਹਲੀ ਦੀ ਲੱਕੜ ਦਾ ਬਣਿਆ ਹੋਇਆ ਹੈ। ਆਹ ਲਓ ਫੜਿਓ, ਹੈਵੀ ਬਹੁਤ ਆ। ਅੱਛਾ, 1400 ਦੇ। ਇਹ ਕਿੰਨੇ ਦਾ? 1400 ਦਾ?
1400 ਦੇ ਚਾਰ।
1400 ਦੇ ਚਾਰ ਜੀ। ਪਾਵੇ ਹੈ ਵੀ ਸਸਤੇ ਆ, ਹੈ ਵੀ ਟ੍ਰੈਡੀਸ਼ਨਲ ਹੈ। ਇਹ ਤਾਂ ਜ਼ਰੂਰ ਲੈ ਕੇ ਜਾਇਓ ਤੁਸੀਂ।
ਚਾਰ ਪਾਵੇ, ਹੁਣ ਤੁਸੀਂ ਲੈਣੇ ਹੋਏ ਤੇ ਫਿਰ ਤੁਹਾਨੂੰ 3000 ਦੇ ਪਏਗਾ।
ਅਸੀਂ ਤਾਂ ਆਹ ਲੈਣੇ ਆ ਬਾਪੂ ਜੀ, ਆਹ ਵਾਲੇ।
ਨਹੀਂ ਪੁੱਤਰ, ਸਾਨੂੰ ਕੋਈ ਜੁਰਮਾਨਾ ਹੀ ਨਾ ਕਰ ਦੇ।
ਕਿੰਨੇ ਦੇ ਬਾਪੂ ਜੀ? ਮਹਿਮਾਨਾਂ ਲਈ ਕਿੰਨੇ ਦੇ ਆ? ਮਹਿਮਾਨਾਂ ਲਈ ਕਿੰਨੇ ਦੇ ਆ?
ਅੰਦਰ ਵੀ ਹੈ। ਬਾਹਰ ਤੁਸੀਂ ਇਹਦੀ ਦੱਸ ਦਿਓ, ਸਾਨੂੰ ਤਾਂ ਪਸੰਦ ਹੈਗਾ। ਬਾਪੂ ਕਹਿੰਦਾ ਅੰਦਰ ਵੀ ਹੋਰ ਵੀ ਪਏ ਆ। ਖੁਸ਼ੀ, ਆਹੀ ਲੈ ਲੈਣਾ, ਸੋਹਣਾ ਰੰਗ ਹੈ ਨਾ। ਇਹ ਦੇਖੋ ਕਲਾਕਾਰੀ ਪਤਾ ਕਿਵੇਂ ਹੁੰਦੀ ਆ, ਉਹ ਮੈਂ ਦਿਖਾ ਦਾਂ ਤੁਹਾਨੂੰ। ਆਹ ਆ ਗਿਆ ਤਾਂ ਖੁਸ਼ੀ, ਆਹ ਦੇਖਿਓ।
ਇਹਦਾ ਰੰਗ ਜ਼ਿਆਦਾ।
ਹਾਂ, ਇਹਦਾ ਰੰਗ ਜ਼ਿਆਦਾ ਸੋਹਣਾ।
ਆਹ ਸੋਹਣਾ।
ਇਹ ਜ਼ਿਆਦਾ। ਲੈ ਵੀ ਪਿੰਡੀ ਭੱਟੀਆਂ ਆਏ ਤੇ ਦੁੱਲੇ ਭੱਟੀ ਦੀ ਯਾਦ ਹੀ ਲੈ ਚੱਲੀਏ। ਮੈਂ ਕਿਹਾ ਦੁੱਲਾ ਭੱਟੀ ਸਾਹਿਬ ਦੀ। ਅੱਠ ਪਾਵੇ ਤਿਆਰ ਕਿੰਨੇ ਆ? ਇਹ ਕਿੰਨੇ ਟਾਈਮ 'ਚ ਤਿਆਰ ਹੋ ਜਾਣਗੇ? 2 ਦਿਨਾਂ 'ਚ? 2 ਦਿਨਾਂ ਬਾਅਦ ਦੇ ਦੋਗੇ? 2 ਦਿਨਾਂ ਬਾਅਦ ਦੇ ਦੋਗੇ? ਖੁਸ਼ੀ, ਐਡਵਾਂਸ ਪੈਸੇ ਫੜਾ ਜਾਓ ਉਹਨਾਂ ਨੂੰ, ਨਾਸਰ ਬਾਈ ਹੋਣੀ ਜਿੱਦੇ ਲਾਹੌਰ ਆਉਣਗੇ ਚੱਕ ਲੈਣਗੇ।
ਨਨਕਾਣੇ ਸਾਹਿਬ ਸੇ ਆਏ ਹੋ?
ਹਾਂਜੀ, ਹਾਂਜੀ, ਪਾਕਿਸਤਾਨ ਘੁੰਮ ਰਹੇ ਅਸੀਂ। ਮੈਂ ਤੁਹਾਨੂੰ ਦਿਖਾ ਦਾਂ ਆਹ ਕਾਰੀਗਰੀ ਇਹਨਾਂ ਦੀ। ਇਹ ਦੇਖੋ ਬਾਈ, ਤੇ ਕਿਵੇਂ ਹੱਥ ਦੀ ਕਲਾਕਾਰੀ ਨਾਲ ਐਂ ਹੌਲੀ ਹੌਲੀ ਤਿਆਰ ਕੀਤਾ ਜਾਂਦਾ। ਲਹਿੰਦੇ ਪੰਜਾਬ 'ਚ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਨਾ ਬਹੁਤ ਪਈਆਂ ਹਜੇ, ਆਪਣੇ ਵੀ ਹੈਗੀਆਂ, ਇਹ ਨਹੀਂ ਹੈਗਾ। ਆਪਣੇ ਤਾਂ ਮੰਜੇ ਵੈਸੇ ਲੋਹੇ ਦੇ ਬਣਨ ਲੱਗੇ ਸਾਰੇ, ਆਪਣੇ ਮੰਜੇ ਬਣਦੇ ਨਹੀਂ ਹੁਣ ਲੱਕੜ ਦੇ। ਪਹਿਲੀ ਗੱਲ ਤਾਂ ਜੇ ਬਣਦੇ ਆ, ਆਹ ਨਹੀਂ ਬਣਦੇ ਜਿਹੜੀ ਕਾਰਾਗਰੀ ਇਹ ਬਾਈ ਤਿਆਰ ਕਰ ਰਿਹਾ ਹੈਗਾ।
ਆਹ ਵੀ ਸੋਹਣਾ ਜਿਹੜਾ ਵੀਰਾ ਤਿਆਰ ਕਰ ਰਿਹਾ।
ਹਾਂਜੀ, ਇਹੀ ਕਹਿਣਾ, ਕਮਾਲ ਦੀ, ਕਮਾਲ ਦੀ ਕਲਾਕਾਰੀ ਹੈ। ਟਾਈਮ ਬਹੁਤ ਲੱਗਦਾ ਹੋਊ। ਕਿੰਨੇ ਟਾਈਮ 'ਚ ਬਣ ਜਾਂਦਾ ਬਾਈ ਜੀ ਇਹ? ਹਾਂਜੀ, ਅੱਛਾ, 1 ਘੰਟਾ ਲੱਗਦਾ ਬਾਈ ਕਹਿੰਦਾ ਇੱਕ ਨੂੰ ਡਿਜ਼ਾਈਨ ਕਰਨ ਨੂੰ। ਬਾਪੂ ਜੀ, ਦੇ ਦਿਓ ਫਿਰ। ਖੁਸ਼ੀ, ਅੱਠ ਪਾਵੇ ਕਿੰਨੇ ਮੰਜਿਆਂ ਤੇ ਲੱਗ ਜਾਣਗੇ? ਦੋ ਤੇ ਹੀ ਲੱਗਣਗੇ, ਵੱਧ ਤੇ ਨਹੀਂ ਲੱਗਦੇ। ਕੱਢ ਦਿਓ, ਕੱਢ ਦਿਓ, ਅੱਠ ਕੱਢ ਦਿਓ ਫਿਰ ਪੂਰੇ, ਅੱਠ ਲੈ ਲੈਂਦੇ ਹਾਂ।
ਹੈ ਨਹੀਂ।
ਹੈ ਨਹੀਂ?
ਲੈ ਕੇ ਜਾਣੇ ਪੈਣਗੇ।
ਆਰਡਰ ਦੇ ਦੇਣੇ ਆ।
ਇਹਦੇ ਚ ਆਹ ਕਰ ਦੋ, ਹਾਂ, ਜਿਹਦੇ ਵਿੱਚ
ਮਤਲਬ ਇਹ ਛਿੱਲ ਮਾਰ ਦਿਓ, ਗਲੀਆਂ ਕੱਢ ਦਿਓ। ਸਾਡੇ ਮੰਜੇ ਆਉਂਦੇ ਆ ਲੋਹੇ ਦੇ ਤੇ ਉਹਨਾਂ ਨੇ ਕਰ ਦੇਣੇ ਆ ਖਰਾਬ, ਪੈਸੇ ਲੱਗੇ ਖਰਾਬ ਹੋ ਜਾਣਗੇ।
8000 ਖੂਹ ਚ ਪੈ।
ਹਾਂ, 8000 ਖੂਹ ਚ ਪੈ ਜਾਊਗਾ। ਸੱਲ, ਸੱਲ ਕਹਿੰਦੇ ਹੁੰਦੇ ਆ, ਸੱਲ ਮਾਰ ਦਿਓ।
ਏਦਾਂ ਕਰੋ ਨਾ, ਤਿਆਰ ਕਰ ਦਿਓ, ਚੌਕ ਚੌਕ ਆਏ ਨੇ।
ਤਿਆਰ ਕਰਕੇ ਰੱਖ ਦਿਓ, ਠੀਕ ਹੈ। ਲਹਿੰਦੇ ਪੰਜਾਬ 'ਚੋਂ ਇੰਨਾ ਕੁ ਜ਼ਿਆਦਾ ਟ੍ਰੈਡੀਸ਼ਨਲ ਸਮਾਨ ਮਿਲਦਾ ਨਾ, ਬੰਦਾ ਖਾਲੀ ਮੁੜ ਹੀ ਨਹੀਂ ਸਕਦਾ। ਜਦੋਂ ਨਾਲ ਖਾਸ ਤੌਰ ਤੇ ਘਰ ਵਾਲੀ ਆਈ ਹੋਵੇ, ਫਿਰ ਤਾਂ ਜਮੀ ਨਹੀਂ ਮੁੜ ਸਕਦਾ।
ਹੁਣ ਤਾਂ ਮੈਨੂੰ ਐਂ ਲੱਗਦਾ ਮੈਂ ਸੂਟ ਇੱਕ ਦੋ ਹੀ ਲੈ ਕੇ ਜਾਊਂ, ਆਹੀ ਚੀਜ਼ਾਂ ਹੀ ਲੈ ਕੇ
ਕਿਉਂਕਿ ਕੁੜੀਆਂ ਨੂੰ ਖਾਸ ਤੌਰ ਤੇ ਸ਼ੌਂਕ ਹੁੰਦਾ ਘਰ ਸਜਾਉਣ ਦਾ, ਉਵੇਂ ਹੈ ਨਾ, ਮਤਲਬ ਘਰ ਦੀਆਂ ਚੀਜ਼ਾਂ ਲੈਣ ਦਾ।
ਉਹ ਪੀੜ੍ਹੀ ਤਾਂ ਕਹਿਣੀ ਭੁੱਲ ਗਈ।
ਪੀੜ੍ਹੀ ਦੇ ਵੀ ਕਹਿ ਆਓ, ਅੱਠ, ਚਾਰ, ਦੋ ਪੀੜ੍ਹੀਆਂ ਦੇ ਕਹਿ ਦਿਓ, ਦੋ ਪੀੜ੍ਹੀਆਂ ਦੇ ਲੈ ਲਏ, ਦੋ ਮੰਜਿਆਂ ਦੇ ਲੈ ਲਏ, 16 ਪਾਵੇ ਲੈ ਲਏ। ਹੁਣ ਕਸਟਮ ਵਾਲੇ ਪਤਾ ਨਹੀਂ ਕੀ ਕਹਿਣਗੇ, ਉੱਥੋਂ ਲੰਘਣ ਦੇਣਗੇ ਕਿ ਨਾ। ਲਓ ਜੀ, ਹੁਣ ਅਸੀਂ ਪਹੁੰਚ ਗਏ ਹਾਂ ਲਾਹੌਰ ਤੇ ਲਾਹੌਰ ਦੇ ਰਿੰਗ ਰੋਡ ਤੇ, ਤੇ ਸਿੱਧਾ ਇੱਥੋਂ ਪਹੁੰਚਦੇ ਹਾਂ ਕਬਰਸਤਾਨ। ਇਹ ਅਸੀਂ ਪਹੁੰਚ ਗਏ ਹਾਂ ਸ਼ਾਇਦ ਕਬਰਸਤਾਨ। ਹਾਂਜੀ, ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਠੀਕ ਹੈ ਜੀ।
ਦੁੱਲਾ ਭੱਟੀ ਦੀ ਕਬਰ ਇੱਥੇ ਹੀ ਹੈ?
ਆਗੇ ਹੈ वो।
ਕਿੰਨੀ ਕੁ ਦੂਰ ਹੈ ਜੀ?
ਮੇਜਰ ਸਾਹਿਬ का मज़ार उसके साਮਣੇ।
ਮੇਜਰ ਸਾਹਿਬ ਦੇ ਮਜ਼ਾਰ ਦੇ ਕੋਲ। ਹਾਂ ਜੀ। ਠੀਕ ਹੈ, ਫੁੱਲ ਦੇ ਦਿਓ ਫਿਰ ਥੋੜ੍ਹੇ ਜਿਹੇ।
ਕਿੰਨੇ ਕਿੰਨੇ?
ਥੋੜ੍ਹੇ ਬਸ ਸਜਦਾ ਕਰਨਾ ਹੈ, ਥੋੜ੍ਹੇ ਜਿਹੇ ਦੇ ਦਿਓ। ਹਾਂਜੀ।
کھلی دے دیو، ہے نا؟
ہاں جی۔
ایہہ قبرستان کیہڑا ایہہ؟
میانی قبرستان۔
میانی، میانی صاحب ایسے نوں بولدے آ نا؟
جی، جی۔
میانی ਸਾਹਿਬ، ٹھیک ہے۔ ਮਿਆਣੀ ਸਾਹਿਬ ਕਬਰਸਤਾਨ ਚ ਆ ਹੁਣ ਇਸ ਵਕਤ ਅਸੀਂ। ਸ਼ੁਕਰੀਆ ਜੀ, ਬਹੁਤ ਆ, ਬਹੁਤ ਆ, ਬੜੇ ਆ। Thank you. ਇੱਥੇ ਨਾ ਅਲੱਗ-ਅਲੱਗ ਕਬਰਸਤਾਨਾਂ 'ਚ ਅਲੱਗ-ਅਲੱਗ ਕਬਰਾਂ ਬਣੀਆਂ ਹੋਈਆਂ। ਜਿਵੇਂ ਪਹਿਲਾਂ ਪ੍ਰਿੰਸੈਸ ਬੰਬਾ ਦੀ ਆਪਾਂ ਜਦੋਂ ਕਬਰ ਦੇਖੀ ਸੀ, ਉਹਨਾਂ ਦੀ ਗੋਰਾ ਕਬਰਸਤਾਨ 'ਚ ਬਣੀ ਆ। ਉੱਥੇ ਸਾਰੇ ਸ਼ਾਇਦ ਜਿੰਨੇ ਗੋਰੇ ਆ ਉਹਨਾਂ ਦੀ, ਜਿੰਨੇ ਗੋਰਿਆਂ ਦੇ ਟਾਈਮ ਦਾ ਜਿਹੜਾ ਕਬਰਸਤਾਨ ਸੀਗਾ। ਤੇ ਇੱਥੇ ਜਿਹੜਾ ਮਿਆਣੀ ਸਾਹਿਬ ਹੈ, ਇਹ ਮੈਨੂੰ ਲੱਗਦਾ ਸਭ ਤੋਂ ਵੱਡਾ ਕਬਰਸਤਾਨ ਹੈ, ਬਹੁਤ ਵੱਡਾ ਕਬਰਸਤਾਨ ਹੈ ਇਹ ਲਾਹੌਰ ਦਾ। ਬਹੁਤ ਆਲਾ ਦੁਆਲਾ ਵੱਡਾ ਇੱਥੇ ਦੇਖਣ ਨੂੰ। ਇਹ ਲਓ ਜੀ, ਇਹ ਅਸੀਂ ਪਹੁੰਚ ਗਏ ਦੁੱਲਾ ਭੱਟੀ ਜੀ ਦੀ ਕਬਰ ਤੇ। ਇਹੀ ਹੈ ਬਾਈ ਜੀ ਦੁੱਲਾ ਭੱਟੀ ਜੀ ਦੀ ਕਬਰ? ਹੈਂ ਜੀ? ਅੱਛਾ, ਠੀਕ ਹੈ। ਤੇ ਸਾਹਮਣੇ ਸ਼ਾਇਦ ਲਿਖਿਆ ਵੀ ਹੋਇਆ ਹੈਗਾ ਮੀਆਂ ਮੁਹੰਮਦ ਅਬਦੁੱਲਾ ਭੱਟੀ, ਤੇ ਥੱਲੇ ਲਿਖਿਆ ਦੁੱਲਾ ਭੱਟੀ ਸਨ ਆਫ ਮੀਆਂ ਫਰੀਦ ਭੱਟੀ। ਤੇ ਜਿਵੇਂ ਤੁਹਾਨੂੰ ਦੱਸਿਆ ਸੀ ਨਾ, ਫਰੀਦ ਜੀ ਦੇ ਬੇਟੇ ਸੀਗੇ, ਤੇ ਇਹੀ ਉਹਨਾਂ ਦੀ ਕਬਰ ਹੈ ਇੱਥੇ। ਲਾਹੌਰ ਦੇ ਜਿਹੜਾ ਲੰਡਾ ਬਾਜ਼ਾਰ ਸੀਗਾ ਉਸ ਟਾਈਮ, ਤੇ ਇੱਥੇ ਉਹਨਾਂ ਨੂੰ ਸ਼ਰੇਆਮ ਫਾਂਸੀ ਦਿੱਤੀ ਸੀ, ਸਜ਼ਾ ਦਿੱਤੀ ਸੀਗੀ। ਤੇ ਇੱਥੇ ਹੀ ਫਿਰ ਉਹਨਾਂ ਨੂੰ ਸ਼ਾਇਦ ਉਸ ਟਾਈਮ ਮੁਗਲਾਂ ਦੇ ਟਾਈਮ ਜਿਹੜਾ ਦਫਨਾਇਆ ਹੋਣਾ। ਬਹੁਤ ਪੁਰਾਣੇ ਪੁਰਾਣੇ ਇਹ ਕਬਰਸਤਾਨ ਹੈ। ਖੁਸ਼ੀ, ਚੜ੍ਹਾ ਦਿਓ ਆਪਣਾ ਫੁੱਲ, ਹੈ ਨਾ। ਤੇ ਇਹ ਆਲਾ ਦੁਆਲਾ ਹੈ ਇੱਥੇ ਜੀ। ਇਹਨਾਂ ਨੂੰ ਮੈਂ ਪੁੱਛਦਾ, ਹਾਂਜੀ, ਇੱਥੇ ਇਹਨਾਂ ਦੇ ਪਰਿਵਾਰ ਚੋਂ ਕਿਸੇ ਹੋਰ ਦੀ ਵੀ ਕਬਰ ਹੈ ਜਾਂ ਇਕੱਲਿਆਂ ਦੀ ਹੈ ਜੀ?
ਹੋਰ ਦਾ ਨਹੀਂ ਮਾਲੂਮ।
ਅੱਛਾ, ਹੋਰ ਦਾ ਨਹੀਂ ਮਾਲੂਮ। ਅੱਛਾ, ਡੈਡੀ, ਉਹਨਾਂ ਦੇ ਫਾਦਰ ਜਾਂ ਉਹਨਾਂ ਦੇ ਪੜਦਾਦਾ ਜੀ ਸੰਦਲ ਭੱਟੀ ਦੀ?
ਉਹਨਾਂ ਦਾ ਨਹੀਂ ਮਾਲੂਮ।
ਅੱਛਾ, ਇਹ ਇਕੱਲੀ ਦੁੱਲਾ ਭੱਟੀ ਦੀ। کنی ਪੁਰਾਣੀ ਹੈ ਇਹ, ਪਤਾ?
ਇਹਨੂੰ ਕਾਫੀ ਅਰਸੇ ਦੀ, ਇਹ ਵਾਲਦ ਨੂੰ ਪਤਾ।
ਅੱਛਾ, ਉਹਨਾਂ ਨੂੰ ਪਤਾ।
ਹਾਂਜੀ।
ਸੰਭਾਲ ਇੱਥੇ ਤੁਸੀਂ ਕਰਦੇ ਹੋ?
ਹਾਂਜੀ, ਜਾਂ ਭਰਾ ਨੂੰ ਮਾਲੂਮ ਹੈ।
ਅੱਛਾ, ਅੱਛਾ, ਠੀਕ ਹੈ। ਇਹ ਇਹਨਾਂ ਦੇ ਨਾ ਕਬਰਸਤਾਨ 'ਚ ਰੱਖੇ ਹੁੰਦੇ ਆ, ਜਦੋਂ ਕਿਸੇ ਨੇ ਆਉਣਾ ਹੁੰਦਾ ਫਿਰ ਸਾਫ਼ ਸਫਾਈ ਜਾਂ ਉਵੇਂ ਧੋ ਦਿੰਦੇ ਆ, ਜਿਵੇਂ ਕਬਰ ਨੂੰ ਧੋਤਾ ਹੋਇਆ ਹੈ ਨਾ।
ਤੁਸੀਂ ਦੁੱਲਾ ਭੱਟੀ ਜੀ ਦੇ ਨਾਲ ਰਿਲੇਟਡ ਲੋਕ ਕਥਾਵਾਂ, ਲੋਕ ਗੀਤ ਵੀ ਸੁਣੇ ਹੋਣਗੇ, ਜਿਹੜੇ ਆਪਾਂ ਲੋਹੜੀ ਤੇ ਅਕਸਰ ਗਾਉਂਦੇ ਆਂ, ਮਤਲਬ ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ। ਜਿਵੇਂ ਉਸ ਟਾਈਮ ਮੁਗਲ ਹਕੂਮਤ ਦਾ ਬਹੁਤ ਜ਼ਿਆਦਾ ਸੀਗਾ, ਹੈ ਨਾ, ਤੇ ਇਹਨਾਂ ਨੇ ਉਹਨਾਂ ਦੇ ਨਾਲ ਡਟ ਕੇ ਸਾਹਮਣਾ ਕੀਤਾ ਸੀ ਉਹਨਾਂ ਦਾ। ਉਦੋਂ ਜਿਹੜੀ ਕੁੜੀ ਉਹਨਾਂ ਨੂੰ ਪਸੰਦ ਆਉਂਦੀ ਸੀ, ਕਹਿੰਦੇ ਸੀ ਕਿ ਅਸੀਂ ਇਹਦੇ ਨਾਲ ਵਿਆਹ ਕਰਾਉਣਾ, ਚੁੱਕ ਕੇ ਲੈ ਜਾਂਦੇ ਸੀ ਨਾ। ਤੇ ਇਹਨਾਂ ਨੇ ਮਤਲਬ ਬਹੁਤ ਧੀਆਂ ਦੀ, ਜਿਹੜੀ ਆਪਾਂ ਕਹਿ ਸਕਦੇ ਆਂ, ਇੱਜ਼ਤਾਂ ਦੀ ਰਾਖੀ ਕੀਤੀ ਸੀ।
ਪੰਜਾਬ ਦੇ ਲੋਕ ਮਤਲਬ ਨਾਇਕ ਸੀਗੇ, ਲੋਕਾਂ ਦੇ ਨਾਇਕ ਸੀਗੇ, ਸੂਰਬੀਰ ਯੋਧੇ ਸੀਗੇ।
ਤਾਂ ਕਰਕੇ ਚੜ੍ਹਦੇ ਪੰਜਾਬ 'ਚ ਇਹਨਾਂ ਨੂੰ ਬਹੁਤ ਜ਼ਿਆਦਾ ਮੰਨਿਆ ਜਾਂਦਾ ਤਾਂ ਕਰਕੇ।
ਦੁੱਲੇ ਭੱਟੀ ਨੂੰ ਮਤਲਬ ਰਾਖੀ ਲਈ ਮੰਨਿਆ ਜਾਂਦਾ ਇੱਕ, ਔਰਤਾਂ ਦੀ ਇੱਜ਼ਤਾਂ ਦੀ ਰਾਖੀ ਕੀਤੀ। ਲੋਹੜੀ ਤੇ ਸਹੀ ਗੱਲ ਆਪਣੇ ਗਾਇਆ ਜਾਂਦਾ ਹੈਗਾ, ਇਹ ਕਥਾਵਾਂ ਗਾਈਆਂ ਜਾਂਦੀਆਂ ਹੈਗੀਆਂ। ਜਦੋਂ ਦੇ ਅਸੀਂ ਨਾ ਇੱਧਰ ਆਏ ਆਂ ਲਹਿੰਦੇ ਪੰਜਾਬ 'ਚ ਜਾਂ ਪਾਕਿਸਤਾਨ, ਅਸੀਂ ਸਾਰੇ ਤਕਰੀਬਨ ਕਬਰਸਤਾਨ ਘੁੰਮ ਲਏ ਇੱਥੋਂ ਦੇ, ਕਿਉਂਕਿ ਆਪਣਾ ਕਾਫੀ ਸਾਰਾ ਇਤਿਹਾਸ ਇੱਥੇ ਪਿਆ ਹੈਗਾ ਇੱਧਰਲੇ ਪਾਸੇ।
ਤੇ ਫਿਰ ਇਹ ਹੁੰਦਾ ਯਾਰ, ਵੀਜ਼ਾ ਮਸਾਂ ਮਿਲਦਾ ਐ, ਜਿਵੇਂ ਵੀਜ਼ਾ ਮਿਲਿਆ ਤਾਂ ਇੱਕ ਵਾਰ ਅਸੀਂ ਜ਼ਰੂਰ ਦੇਖ ਕੇ ਜਾਈਏ ਕਿਵੇਂ ਨਾ ਕਿਵੇਂ ਨਾ। ਇੰਡੀਆ 'ਚ ਤਾਂ ਆਪਣੇ ਵੈਸੇ ਹੋਰ ਕਲਚਰ ਆ, ਉੱਧਰ ਆਪਣੇ ਸਸਕਾਰ ਕਰਦੇ ਆ, ਹਿੰਦੂ ਰਿਲੀਜਨ 'ਚ ਵੀ, ਸਿੱਖ ਰਿਲੀਜਨ 'ਚ ਵੀ। ਆਪਣੇ ਕਬਰਸਤਾਨ ਹੁੰਦੇ ਨਹੀਂ ਜਾਂ ਡਰਦੇ ਬਹੁਤ ਹੈ ਲੋਕ ਜਾਣ ਨੂੰ, ਸਿਵਿਆਂ 'ਚ, ਸ਼ਮਸ਼ਾਨ ਘਾਟ 'ਚ ਜਾਣ ਨੂੰ ਵੀ। ਪਰ ਇੱਥੇ ਸਾਰੀ ਹਿਸਟਰੀ ਹੈ, ਤਾਂ ਕਰਕੇ ਐਂ ਹੁੰਦਾ ਵੀ ਜ਼ਰੂਰ ਦੇਖ ਕੇ ਆਈਏ ਤੇ ਨਾਲ ਨਾਲ ਅਸੀਂ ਜਿੰਨਾ ਕੁ ਹੈਗਾ ਤੇ ਤੁਹਾਨੂੰ ਵੀ ਦਿਖਾ ਸਕੀਏ। ਸੋ ਇਹ ਸੀ ਆਪਣਾ ਅੱਜ ਦਾ ਵਲੌਗ ਤੇ ਲਾਹੌਰ ਪਹੁੰਚੇ ਸੀ, ਤਾਂ ਕਰਕੇ ਸਪੈਸ਼ਲੀ ਅੱਜ ਇੱਥੇ ਆਇਆ ਕਬਰਸਤਾਨ ਲੱਭ ਕੇ। ਜਦੋਂ ਤੁਸੀਂ ਆਉਣਾ ਹੋਵੇ ਨਾ, ਮਿਆਣੀ ਸਾਹਿਬ ਕਬਰਸਤਾਨ ਵੱਜਦਾ ਇਹ, ਇਹਦਾ ਨਾਮ। ਤੁਸੀਂ ਦੇਖ ਕੇ ਜਾਣਾ ਹੋਵੇ ਇੱਥੇ ਸਾਰਾ ਤੇ ਆਲਾ ਦੁਆਲਾ। ਜੁੜੇ ਰਹੋ ਆਪਣੇ ਲਹਿੰਦੇ ਪੰਜਾਬ ਦੇ ਸਫ਼ਰ ਨਾਲ। ਅੱਜ ਦਾ ਵਲੌਗ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤ। ਮਿਲਦੇ ਹਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।